ਪਹਿਲਗਾਮ ਦੇ ਵਿੱਚ ਆਤੰਕੀਆਂ ਦੇ ਵੱਲੋਂ ਆਮ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਸੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਹਿਲਾ ਜਨਤਕ ਭਾਸ਼ਣ ਸਾਹਮਣੇ ਆਂਦਾ ਵੈ। ਜਨਤਕ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਅੱਤਵਾਦੀਆਂ ਨੂੰ ਕਲਪਨਾ ਤੋਂ ਵੀ ਵੱਡੀ ਸਜ਼ਾ ਦਿੱਤੀ ਜਾਵੇਗੀ ਔਰ ਇੱਕ ਗੱਲ ਸਾਫ਼ ਕਹਿ ਦਿੱਤੀ ਗਈ ਹੈ ਕਿ ਮਿੱਟੀ ਦੇ ਵਿੱਚ ਮਿਲਾਉਣ ਦਾ ਸਮਾਂ ਆ ਗਿਆ ਹੈ, ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦਾ ਸਮਾਂ ਆ ਗਿਆ ਹੈ। ਸੋ ਦੱਸ ਦਈਏ ਕਿ ਬਾਈ ਅਪ੍ਰੈਲ ਨੂੰ ਬੇਕਸੂਰ ਨਿਹੱਥੇ ਲੋਕ ਜੋ ਕਿ ਕਸ਼ਮੀਰ ਦੇ ਵਿੱਚ ਘੁੰਮਣ ਗਏ ਸੀ, ਉਹਨਾਂ ਨੂੰ ਉੱਥੇ ਧਰਮ ਪੁੱਛ ਕੇ ਮਾਰ ਦਿੱਤਾ ਗਿਆ ਸੀ। ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਇਹ ਆਖਰੀ ਸਫ਼ਰ ਹੋਣ ਵਾਲਾ ਹੈ। PM Modi ਨੇ ਅੱਗੇ ਕਿਹਾ ਕਿ ਇਸ ਹਮਲੇ ਦੇ ਵਿੱਚ ਕਿਸੇ ਨੇ ਆਪਣੇ ਭੈਣ ਭਰਾ, ਰਿਸ਼ਤੇਦਾਰਾਂ ਨੂੰ ਖੋਇਆ ਵਾ, ਕਿਸੇ ਦਾ ਪਤੀ ਸੀ, ਕੁਝ ਨਵੇਂ ਵਿਆਹੇ ਜੋੜੇ ਸੀ ਜਿਨ੍ਹਾਂ ਦਾ ਜੀਵਨ ਸਾਥੀ ਹੈ ਜੋ ਕਿ ਵਿਛੜ ਜਾਂਦਾ ਵੈ ਔਰ ਕਿਸੇ ਇੱਕ ਜਗ੍ਹਾ ਤੋਂ ਨਹੀਂ, ਵੱਖ-ਵੱਖ Punjab ਦੇ ਇਲਾਕਿਆਂ ਤੋਂ, ਭਾਰਤ ਦੇ ਵੱਖ-ਵੱਖ ਇਲਾਕਿਆਂ ਤੋਂ, Punjab ਦੇ ਨਾਲ ਦੇ ਗੁਆਂਢੀ ਸੂਬਿਆਂ ਦੇ ਲੋਕ ਸੀ। ਪੂਰਾ ਭਾਰਤ ਇਸ ਦੇ ਵਿੱਚ ਜੋ ਕਿ ਦੁਖੀ ਦਿਖਾਈ ਦੇ ਰਿਹਾ ਵੈ। ਅੱਤਵਾਦ ਨੂੰ ਉਹਨਾਂ ਦੀ ਕਲਪਨਾ ਤੋਂ ਵੱਡੀ ਸਜ਼ਾ ਦੇਣ ਦੀ ਗੱਲ ਇਸ ਵਕਤ ਸਾਫ਼ ਤੌਰ ਤੇ ਕਹਿ ਦਿੱਤੀ ਗਈ ਹੈ। ਮਿੱਟੀ ਦੇ ਵਿੱਚ ਮਿਲਾਉਣ ਦੀ ਗੱਲ ਆਖੀ ਗਈ ਹੈ, ਮਿੱਟੀ ਦੇ ਵਿੱਚ ਮਿਲਾਉਣ ਦਾ ਸਮਾਂ ਆ ਗਿਆ ਹੈ, ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਹੈ। ਸੋ ਇਸ ਦੇ ਨਾਲ ਅੱਤਵਾਦੀਆਂ ਨੂੰ ਮਿੱਟੀ ਵਿੱਚ ਮਿਲਾਉਣ ਦਾ ਸਮਾਂ ਅਤੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਇੱਛਾ ਸ਼ਕਤੀ ਅੱਤਵਾਦੀਆਂ ਦੀ ਜੋ ਕਿ ਕਮਰ ਤੋੜ ਦੇਵੇਗੀ। ਸੋ ਇਹ ਬਿਆਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਤਵਾਦੀਆਂ ਨੂੰ ਜੋ ਕਿ ਖਿਲਾਫ ਕਹੇ ਨੇ, ਯਾਨੀ ਕਿ ਪਾਕਿਸਤਾਨ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਬਖਸ਼ਿਆ ਨਹੀਂ ਜਾਵੇਗਾ। ਭਾਰਤ ਹਰ ਅੱਤਵਾਦੀ ਨੂੰ ਉਸ ਦੀਆਂ ਆਕਾਵਾਂ ਅਤੇ ਉਸ ਦੇ ਸਮਰਥਕਾਂ ਦੇ ਪਛਾਣ ਕਰੇਗਾ ਅਤੇ ਹਰ ਕਿਸੇ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ। ਪ੍ਰਧਾਨ ਮੰਤਰੀ ਮੋਦੀ ਨੇ ਅੱਗੇ ਕਿਹਾ ਕਿ ਅੱਤਵਾਦ ਦੇ ਨਾਲ ਭਾਰਤ ਦੀ ਆਤਮਾ ਕਦੇ ਵੀ ਨਹੀਂ ਟੁੱਟੇਗੀ, ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹਰ ਇੱਕ ਉਹ ਵਿਅਕਤੀ ਜੋ ਕਿ ਮਨੁੱਖਤਾ ਦੇ ਵਿੱਚ ਵਿਸ਼ਵਾਸ ਰੱਖਦਾ ਵੈ, ਉਹ ਭਾਰਤ ਦੇ ਨਾਲ ਖੜਾ ਵੈ। ਭਾਰਤ ਦਾ ਹਰ ਇੱਕ ਨਾਗਰਿਕ ਆਪਣੇ ਕਹਿ ਸਕਦੇ ਹਾਂ ਕਿ ਜਜ਼ਬੇ ਦੇ ਨਾਲ ਇਹ ਜੰਗ ਨੂੰ ਅਕਸਰ ਜਿੱਤਦਾ ਆਇਆ ਵੈ ਤੇ ਇਸ ਵਾਰ ਵੀ ਜ਼ਰੂਰ ਜਿੱਤੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਬਿਹਾਰ ਦੀ ਧਰਤੀ ਤੋਂ ਪਾਕਿਸਤਾਨ ਨੂੰ ਇਹ ਸਖਤ ਸ਼ਬਦਾਂ ਦੇ ਵਿੱਚ ਚੁਣੌਤੀ ਸੰਦੇਸ਼ ਦਿੱਤਾ ਹੈ। ਦੱਸ ਦਈਏ ਕਿ ਜੋ ਲੋਕ ਨੇ ਘੁੰਮਣ ਗਏ ਸੀ ਪਹਿਲਗਾਮ ਦੇ ਵਿੱਚ, ਕੁਝ ਨਵ ਵਿਆਹੇ ਜੋੜੇ ਸੀ। ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਘੁੰਮਣ ਜਾਂਦੇ ਨੇ ਵਿਆਹ ਤੋਂ ਬਾਅਦ, ਪਰ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਦਾ ਇਹ ਆਖਰੀ ਸਫ਼ਰ ਹੋ ਜਾਵੇਗਾ। ਲੋਕ ਉੱਥੇ ਖੁਸ਼ ਸੀ, ਲੋਕਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਅਜਿਹੀ ਕੋਈ ਘਟਨਾ ਵੀ ਵਾਪਰ ਸਕਦੀ ਹੈ। ਆਂਦੇ ਨੇ ਅੱਤਵਾਦੀ, ਆਂਦੇ ਨੇ, ਆ ਕੇ ਜਾਤ ਪੁੱਛਦੇ ਨਹੀਂ, ਧਰਮ ਪੁੱਛਦੇ ਵੈ, ਕਿਸ ਧਰਮ ਤੋਂ ਸੰਬੰਧਿਤ ਹੋ, ਧਰਮ ਪੁੱਛ ਕੇ ਗੋਲੀ ਮਾਰ ਦਿੱਤੀ ਜਾਂਦੀ ਵੈ। ਅੱਖੀਂ ਦੇਖਿਆ ਜੋ ਲੋਕਾਂ ਨੇ ਇਹ ਮੰਜ਼ਰ ਦੱਸਿਆ ਵੈ। ਸੋ ਦੱਸੀਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਸਾਫ਼ ਤੌਰ ਤੇ ਉਹਨਾਂ ਦਾ ਜੋ ਕਿ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਜ਼ਾ ਹੈ ਜੋ ਕਿ ਅਜਿਹੀ ਦਿੱਤੀ ਜਾਵੇਗੀ ਜੋ ਕਿ ਸੋਚੀ ਵੀ ਨਹੀਂ ਹੋਵੇਗੀ ਕਿਸੇ ਨੇ। ਯਾਨੀ ਕਿ ਇਹ ਗੱਲ ਸਾਫ਼ ਹੈ ਕਿ ਭਾਰਤ ਅੱਤਵਾਦ ਦੇ ਖਿਲਾਫ ਹੁਣ ਇੱਕ ਵੱਡਾ ਐਕਸ਼ਨ ਲੈਣ ਜਾ ਰਿਹਾ ਹੈ ਔਰ ਭਾਰਤ ਦੀ ਆਤਮਾ ਹੈ ਜੋ ਕਿ ਨਹੀਂ ਟੁੱਟੇਗੀ। ਭਾਰਤ ਦੇ ਲੋਕ ਡਟ ਕੇ ਮੁਕਾਬਲਾ ਕਰਨਗੇ ਅੱਤਵਾਦ ਦਾ, ਭਾਰਤ ਪੂਰਾ ਰਲ ਕੇ ਮੁਕਾਬਲਾ ਕਰੇਗਾ ਅੱਤਵਾਦ ਦਾ। ਪਹਿਲਗਾਮ ਦੇ ਵਿੱਚ ਆਤੰਕੀਆਂ ਦੇ ਵੱਲੋਂ ਆਮ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ ਸੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਹਿਲਾ ਜਨਤਕ ਭਾਸ਼ਣ ਸਾਹਮਣੇ ਆਂਦਾ ਵੈ। ਜਨਤਕ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਕਿਹਾ ਕਿ ਅੱਤਵਾਦੀਆਂ ਨੂੰ ਕਲਪਨਾ ਤੋਂ ਵੀ ਵੱਡੀ ਸਜ਼ਾ ਦਿੱਤੀ ਜਾਵੇਗੀ ਔਰ ਇੱਕ ਗੱਲ ਸਾਫ਼ ਕਹਿ ਦਿੱਤੀ ਗਈ ਹੈ ਕਿ ਮਿੱਟੀ ਦੇ ਵਿੱਚ ਮਿਲਾਉਣ ਦਾ ਸਮਾਂ ਆ ਗਿਆ ਹੈ, ਪਾਕਿਸਤਾਨ ਨੂੰ ਕਰਾਰਾ ਜਵਾਬ ਦੇਣ ਦਾ ਸਮਾਂ ਆ ਗਿਆ ਹੈ। ਸੋ ਦੱਸ ਦਈਏ ਕਿ ਬਾਈ ਅਪ੍ਰੈਲ ਨੂੰ ਬੇਕਸੂਰ ਨਿਹੱਥੇ ਲੋਕ ਜੋ ਕਿ ਕਸ਼ਮੀਰ ਦੇ ਵਿੱਚ ਘੁੰਮਣ ਗਏ ਸੀ, ਉਹਨਾਂ ਨੂੰ ਉੱਥੇ ਧਰਮ ਪੁੱਛ ਕੇ ਮਾਰ ਦਿੱਤਾ ਗਿਆ ਸੀ। ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਇਹ ਆਖਰੀ ਸਫ਼ਰ ਹੋਣ ਵਾਲਾ ਹੈ। PM Modi ਨੇ ਅੱਗੇ ਕਿਹਾ ਕਿ ਇਸ ਹਮਲੇ ਦੇ ਵਿੱਚ ਕਿਸੇ ਨੇ ਆਪਣੇ ਭੈਣ ਭਰਾ, ਰਿਸ਼ਤੇਦਾਰਾਂ ਨੂੰ ਖੋਇਆ ਵਾ, ਕਿਸੇ ਦਾ ਪਤੀ ਸੀ, ਕੁਝ ਨਵੇਂ ਵਿਆਹੇ ਜੋੜੇ ਸੀ ਜਿਨ੍ਹਾਂ ਦਾ ਜੀਵਨ ਸਾਥੀ ਹੈ ਜੋ ਕਿ ਵਿਛੜ ਜਾਂਦਾ ਵੈ ਔਰ ਕਿਸੇ ਇੱਕ ਜਗ੍ਹਾ ਤੋਂ ਨਹੀਂ, ਵੱਖ-ਵੱਖ Punjab ਦੇ ਇਲਾਕਿਆਂ ਤੋਂ, ਭਾਰਤ ਦੇ ਵੱਖ-ਵੱਖ ਇਲਾਕਿਆਂ ਤੋਂ, Punjab ਦੇ ਨਾਲ ਦੇ ਗੁਆਂਢੀ ਸੂਬਿਆਂ ਦੇ ਲੋਕ ਸੀ। ਪੂਰਾ ਭਾਰਤ ਇਸ ਦੇ ਵਿੱਚ ਜੋ ਕਿ ਦੁਖੀ ਦਿਖਾਈ ਦੇ ਰਿਹਾ ਵੈ। ਅੱਤਵਾਦ ਨੂੰ ਉਹਨਾਂ ਦੀ ਕਲਪਨਾ ਤੋਂ ਵੱਡੀ ਸਜ਼ਾ ਦੇਣ ਦੀ ਗੱਲ ਇਸ ਵਕਤ ਸਾਫ਼ ਤੌਰ ਤੇ ਕਹਿ ਦਿੱਤੀ ਗਈ ਹੈ। ਮਿੱਟੀ ਦੇ ਵਿੱਚ ਮਿਲਾਉਣ ਦੀ ਗੱਲ ਆਖੀ ਗਈ ਹੈ, ਮਿੱਟੀ ਦੇ ਵਿੱਚ ਮਿਲਾਉਣ ਦਾ ਸਮਾਂ ਆ ਗਿਆ ਹੈ, ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਹੈ। ਸੋ ਇਸ ਦੇ ਨਾਲ ਅੱਤਵਾਦੀਆਂ ਨੂੰ ਮਿੱਟੀ ਵਿੱਚ ਮਿਲਾਉਣ ਦਾ ਸਮਾਂ ਅਤੇ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਇੱਛਾ ਸ਼ਕਤੀ ਅੱਤਵਾਦੀਆਂ ਦੀ ਜੋ ਕਿ ਕਮਰ ਤੋੜ ਦੇਵੇਗੀ। ਸੋ ਇਹ ਬਿਆਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਤਵਾਦੀਆਂ ਨੂੰ ਜੋ ਕਿ ਖਿਲਾਫ ਕਹੇ ਨੇ, ਯਾਨੀ ਕਿ ਪਾਕਿਸਤਾਨ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਬਖਸ਼ਿਆ ਨਹੀਂ ਜਾਵੇਗਾ। ਭਾਰਤ ਹਰ ਅੱਤਵਾਦੀ ਨੂੰ ਉਸ ਦੀਆਂ ਆਕਾਵਾਂ ਅਤੇ ਉਸ ਦੇ ਸਮਰਥਕਾਂ ਦੇ ਪਛਾਣ ਕਰੇਗਾ ਅਤੇ ਹਰ ਕਿਸੇ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ। ਪ੍ਰਧਾਨ ਮੰਤਰੀ ਮੋਦੀ ਨੇ ਅੱਗੇ ਕਿਹਾ ਕਿ ਅੱਤਵਾਦ ਦੇ ਨਾਲ ਭਾਰਤ ਦੀ ਆਤਮਾ ਕਦੇ ਵੀ ਨਹੀਂ ਟੁੱਟੇਗੀ, ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹਰ ਇੱਕ ਉਹ ਵਿਅਕਤੀ ਜੋ ਕਿ ਮਨੁੱਖਤਾ ਦੇ ਵਿੱਚ ਵਿਸ਼ਵਾਸ ਰੱਖਦਾ ਵੈ, ਉਹ ਭਾਰਤ ਦੇ ਨਾਲ ਖੜਾ ਵੈ। ਭਾਰਤ ਦਾ ਹਰ ਇੱਕ ਨਾਗਰਿਕ ਆਪਣੇ ਕਹਿ ਸਕਦੇ ਹਾਂ ਕਿ ਜਜ਼ਬੇ ਦੇ ਨਾਲ ਇਹ ਜੰਗ ਨੂੰ ਅਕਸਰ ਜਿੱਤਦਾ ਆਇਆ ਵੈ ਤੇ ਇਸ ਵਾਰ ਵੀ ਜ਼ਰੂਰ ਜਿੱਤੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਬਿਹਾਰ ਦੀ ਧਰਤੀ ਤੋਂ ਪਾਕਿਸਤਾਨ ਨੂੰ ਇਹ ਸਖਤ ਸ਼ਬਦਾਂ ਦੇ ਵਿੱਚ ਚੁਣੌਤੀ ਸੰਦੇਸ਼ ਦਿੱਤਾ ਹੈ। ਦੱਸ ਦਈਏ ਕਿ ਜੋ ਲੋਕ ਨੇ ਘੁੰਮਣ ਗਏ ਸੀ ਪਹਿਲਗਾਮ ਦੇ ਵਿੱਚ, ਕੁਝ ਨਵ ਵਿਆਹੇ ਜੋੜੇ ਸੀ। ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਘੁੰਮਣ ਜਾਂਦੇ ਨੇ ਵਿਆਹ ਤੋਂ ਬਾਅਦ, ਪਰ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਦਾ ਇਹ ਆਖਰੀ ਸਫ਼ਰ ਹੋ ਜਾਵੇਗਾ। ਲੋਕ ਉੱਥੇ ਖੁਸ਼ ਸੀ, ਲੋਕਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਅਜਿਹੀ ਕੋਈ ਘਟਨਾ ਵੀ ਵਾਪਰ ਸਕਦੀ ਹੈ।
ਆਂਦੇ ਨੇ ਅੱਤਵਾਦੀ, ਆਂਦੇ ਨੇ, ਆ ਕੇ ਜਾਤ ਪੁੱਛਦੇ ਨਹੀਂ, ਧਰਮ ਪੁੱਛਦੇ ਵੈ, ਕਿਸ ਧਰਮ ਤੋਂ ਸੰਬੰਧਿਤ ਹੋ, ਧਰਮ ਪੁੱਛ ਕੇ ਗੋਲੀ ਮਾਰ ਦਿੱਤੀ ਜਾਂਦੀ ਵੈ। ਅੱਖੀਂ ਦੇਖਿਆ ਜੋ ਲੋਕਾਂ ਨੇ ਇਹ ਮੰਜ਼ਰ ਦੱਸਿਆ ਵੈ। ਸੋ ਦੱਸੀਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਸਾਫ਼ ਤੌਰ ਤੇ ਉਹਨਾਂ ਦਾ ਜੋ ਕਿ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਜ਼ਾ ਵੈ ਜੋ ਕਿ ਅਜਿਹੀ ਦਿੱਤੀ ਜਾਵੇਗੀ ਜੋ ਕਿ ਸੋਚੀ ਵੀ ਨਹੀਂ ਹੋਵੇਗੀ ਕਿਸੇ ਨੇ। ਯਾਨੀ ਕਿ ਇਹ ਗੱਲ ਸਾਫ਼ ਹੈ ਕਿ ਭਾਰਤ ਅੱਤਵਾਦ ਦੇ ਖਿਲਾਫ ਹੁਣ ਇੱਕ ਵੱਡਾ ਐਕਸ਼ਨ ਲੈਣ ਜਾ ਰਿਹਾ ਹੈ ਔਰ ਭਾਰਤ ਦੀ ਆਤਮਾ ਵੈ ਜੋ ਕਿ ਨਹੀਂ ਟੁੱਟੇਗੀ। ਭਾਰਤ ਦੇ ਲੋਕ ਡਟ ਕੇ ਮੁਕਾਬਲਾ ਕਰਨਗੇ ਅੱਤਵਾਦ ਦਾ, ਭਾਰਤ ਪੂਰਾ ਰਲ ਕੇ ਮੁਕਾਬਲਾ ਕਰੇਗਾ ਅੱਤਵਾਦ ਦਾ।